ਮੈਂ sarwan singh ਪੰਧੇਰ, kisan ਮਜ਼ਦੂਰ ਸੰਘਰਸ਼ ਕਮੇਟੀ ਤੋਂ ਤੇ kisan ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲਦਾ ਆ। ਸਾਡਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਦਾ ਕਾਫਲਾ, ਸਰਦਾਰ ਸਵਿੰਦਰ ਸਿੰਘ ਜੀ ਜਤਾਲਾ, ਲਖਵਿੰਦਰ ਸਿੰਘ ਵਰਿਆਮ ਨੰਗਲ, ਪਠਾਨਕੋਟ ਵੀ ਨਾਲ ਆ। ਆ ਤੁਸੀਂ ਟਰੈਕਟਰ ਵੇਖੋ ਇੱਧਰ, ਆ ਵੇਖੋ ਟਰੈਕਟਰ, ਕਿੱਡਾ ਵੱਡਾ ਕਾਫਲਾ ਖੜਾ ਵਾ। ਔਰ ਇਹ ਹੁਣ ਅਗਲੇ ਬੰਨੇ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੋਊਗਾ ਇੱਥੋਂ, ਅੰਮ੍ਰਿਤਸਰ ਜ਼ਿਲ੍ਹਾ ਪਿੱਛੋਂ ਆ ਰਿਹਾ ਹੈ, ਰਲ ਕੇ ਗਾਹਾਂ ਚੱਲਣਗੇ। ਔਰ ਤੁਹਾਨੂੰ ਪਤਾ ਵਾ ਵੀ ਇਹ ਦੇਸ਼ ਵਿਆਪੀ ਅੰਦੋਲਨ ਹੈਗਾ, ਠੀਕ ਹੈ। KMM ਤੇ SKM ਗੈਰ ਰਾਜਨੀਤਿਕ ਦਾ ਇਹ ਅੰਦੋਲਨ ਜਿਹੜਾ ਪੂਰੇ ਦੇਸ਼ ਚੋਂ ਕੱਲ 13 ਨੂੰ ਕਰੋੜਾਂ kisan ਮਜ਼ਦੂਰ ਚੱਲਣੇ ਆ। ਅੱਜ ਚੰਡੀਗੜ੍ਹ ਵਿੱਚ ਦਿੱਲੀ ਸਰਕਾਰ ਨਾਲ ਗੱਲਬਾਤ ਵੀ ਹੋਣੀ ਆ। MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ ਔਰ ਗੰਨੇ ਦਾ ਰੇਟ C2 plus 100% ਨਾਲ ਲੈਣਾ ਹੈਗਾ। kisan ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ, ਲਖੀਮਪੁਰ ਖੀਰੀ ਦਾ ਇਨਸਾਫ ਚਾਹੀਦਾ ਹੈਗਾ, ਸਾਰੇ ਦਿੱਲੀ ਵਾਲੇ ਕੇਸ ਵਾਪਸ ਕਰਾਉਣੇ ਹੈਗੇ, ਬਿਜਲੀ ਸੋਧ ਬਿੱਲ ਵਾਪਸ ਕਰਾਉਣਾ ਵਾ, ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀਬਾੜੀ ਨੂੰ ਬਾਹਰ ਕੱਢਣਾ ਵਾ, ਮਜ਼ਦੂਰਾਂ ਦੀ ਨਰੇਗਾ ਹੈਗੀ ਸਾਡੇ ਵਿੱਚ, ਨਰੇਗਾ 200 ਦਿਨ ਚੱਲੇ, 700 ਰੁਪਇਆ ਦਿਹਾੜੀ ਹੋਵੇ। ਔਰ ਇਹਦੋਂ ਗਾਹਾਂ ਆਦੀਵਾਸੀ ਜਿਹੜੇ ਨੇ, ਜਿਹੜੇ ਕਹਿ ਰਹੇ ਨੇ ਵੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ, ਉਹ ਮੰਗ ਵੀ ਹੈਗੀ ਆ। ਸਰਕਾਰ ਆਪਣੇ ਤੌਰ ਤੇ ਫਸਲੀ ਬੀਮਾ ਯੋਜਨਾ ਸ਼ੁਰੂ ਕਰੇ, ਵਿਸ਼ਵ ਵਪਾਰ ਸੰਸਥਾ ਤੋਂ ਭਾਰਤ ਬਾਹਰ ਆਵੇ, ਖੇਤੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ, ਖਾਸ ਕਰਕੇ ਅਸੀਂ ਮੰਗ ਕਰ ਰਹੇ ਹੈਗੇ ਆ। ਦੂਸਰਾ, ਜਿਸ ਕਿਸਮ ਦੀਆਂ ਗੱਲਾਂ ਨੇ, ਜੋ ਕੁਝ ਹਰਿਆਣਾ ਸਰਕਾਰ ਕਰ ਰਹੀ ਆ, ਉਹ ਭੜਕਾਹਟ ਪੈਦਾ ਕਰ ਰਹੀ ਆ, ਉਹਨੂੰ ਨਹੀਂ ਪੈਦਾ ਕਰਨੀ ਚਾਹੀਦੀ। ਇਹ ਠੀਕ ਨਹੀਂ ਹੈਗਾ ਇੱਕ ਬੰਨੇ ਗੱਲਬਾਤ ਤੇ ਗੱਲ ਕੀਤੀ ਜਾਵੇ। ਸਾਨੂੰ ਕਹਿ ਰਹੇ ਨਾ ਸਾਡਾ ਅਣਖ ਦਾ ਸਵਾਲ ਹੈ ਅਸੀਂ ਦਿੱਲੀ ਜਾਣਾ, ਨਾ ਸਾਡਾ ਅਣਖ ਦਾ ਸਵਾਲ ਅਸੀਂ ਬੈਰੀਕੇਡ ਤੋੜਦੇ ਹਾਂ। ਅਸੀਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਕਹਿ ਰਹੇ ਹਾਂ, ਸਾਡੇ ਨਾਲ ਬਹਿ ਕੇ ਗੱਲਬਾਤ ਨਿਬੇੜ ਲਿਓ, ਸਾਡੀਆਂ ਮੰਗਾਂ ਮੰਨ ਲਓ, ਨਹੀਂ ਮੰਗਾਂ ਮੰਨਣੀਆਂ ਸਾਨੂੰ ਪੀਸਫੁਲੀ ਢੰਗ ਨਾਲ ਆਪਣਾ ਅੰਦੋਲਨ ਕਰਨ ਦਾ ਹੱਕ ਦਿਓ। ਦੇਸ਼ ਦਾ kisan ਮਜ਼ਦੂਰ ਹੈ, ਤੁਹਾਡੇ ਕੋਲ ਆਪਣੇ ਹੱਕ ਮੰਗ। ਮੈਂ sarwan singh ਪੰਧੇਰ, kisan ਮਜ਼ਦੂਰ ਸੰਘਰਸ਼ ਕਮੇਟੀ ਤੋਂ ਤੇ kisan ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲਦਾ ਆ। ਸਾਡਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਦਾ ਕਾਫਲਾ, ਸਰਦਾਰ ਸਵਿੰਦਰ ਸਿੰਘ ਜੀ ਜਤਾਲਾ, ਲਖਵਿੰਦਰ ਸਿੰਘ ਵਰਿਆਮ ਨੰਗਲ, ਪਠਾਨਕੋਟ ਵੀ ਨਾਲ ਆ। ਆ ਤੁਸੀਂ ਟਰੈਕਟਰ ਵੇਖੋ ਇੱਧਰ, ਆ ਵੇਖੋ ਟਰੈਕਟਰ, ਕਿੱਡਾ ਵੱਡਾ ਕਾਫਲਾ ਖੜਾ ਵਾ। ਔਰ ਇਹ ਹੁਣ ਅਗਲੇ ਬੰਨੇ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੋਊਗਾ ਇੱਥੋਂ, ਅੰਮ੍ਰਿਤਸਰ ਜ਼ਿਲ੍ਹਾ ਪਿੱਛੋਂ ਆ ਰਿਹਾ ਹੈ, ਰਲ ਕੇ ਗਾਹਾਂ ਚੱਲਣਗੇ। ਔਰ ਤੁਹਾਨੂੰ ਪਤਾ ਵਾ ਵੀ ਇਹ ਦੇਸ਼ ਵਿਆਪੀ ਅੰਦੋਲਨ ਹੈਗਾ, ਠੀਕ ਹੈ। KMM ਤੇ SKM ਗੈਰ ਰਾਜਨੀਤਿਕ ਦਾ ਇਹ ਅੰਦੋਲਨ ਜਿਹੜਾ ਪੂਰੇ ਦੇਸ਼ ਚੋਂ ਕੱਲ 13 ਨੂੰ ਕਰੋੜਾਂ kisan ਮਜ਼ਦੂਰ ਚੱਲਣੇ ਆ। ਅੱਜ ਚੰਡੀਗੜ੍ਹ ਵਿੱਚ ਦਿੱਲੀ ਸਰਕਾਰ ਨਾਲ ਗੱਲਬਾਤ ਵੀ ਹੋਣੀ ਆ। MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ ਔਰ ਗੰਨੇ ਦਾ ਰੇਟ C2 plus 100% ਨਾਲ ਲੈਣਾ ਹੈਗਾ। kisan ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ, ਲਖੀਮਪੁਰ ਖੀਰੀ ਦਾ ਇਨਸਾਫ ਚਾਹੀਦਾ ਹੈਗਾ, ਸਾਰੇ ਦਿੱਲੀ ਵਾਲੇ ਕੇਸ ਵਾਪਸ ਕਰਾਉਣੇ ਹੈਗੇ, ਬਿਜਲੀ ਸੋਧ ਬਿੱਲ ਵਾਪਸ ਕਰਾਉਣਾ ਵਾ, ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀਬਾੜੀ ਨੂੰ ਬਾਹਰ ਕੱਢਣਾ ਵਾ, ਮਜ਼ਦੂਰਾਂ ਦੀ ਨਰੇਗਾ ਹੈਗੀ ਸਾਡੇ ਵਿੱਚ, ਨਰੇਗਾ 200 ਦਿਨ ਚੱਲੇ, 700 ਰੁਪਇਆ ਦਿਹਾੜੀ ਹੋਵੇ। ਔਰ ਇਹਦੋਂ ਗਾਹਾਂ ਆਦੀਵਾਸੀ ਜਿਹੜੇ ਨੇ, ਜਿਹੜੇ ਕਹਿ ਰਹੇ ਨੇ ਵੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ, ਉਹ ਮੰਗ ਵੀ ਹੈਗੀ ਆ। ਸਰਕਾਰ ਆਪਣੇ ਤੌਰ ਤੇ ਫਸਲੀ ਬੀਮਾ ਯੋਜਨਾ ਸ਼ੁਰੂ ਕਰੇ, ਵਿਸ਼ਵ ਵਪਾਰ ਸੰਸਥਾ ਤੋਂ ਭਾਰਤ ਬਾਹਰ ਆਵੇ, ਖੇਤੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ, ਖਾਸ ਕਰਕੇ ਅਸੀਂ ਮੰਗ ਕਰ ਰਹੇ ਹੈਗੇ ਆ। ਦੂਸਰਾ, ਜਿਸ ਕਿਸਮ ਦੀਆਂ ਗੱਲਾਂ ਨੇ, ਜੋ ਕੁਝ ਹਰਿਆਣਾ ਸਰਕਾਰ ਕਰ ਰਹੀ ਆ, ਉਹ ਭੜਕਾਹਟ ਪੈਦਾ ਕਰ ਰਹੀ ਆ, ਉਹਨੂੰ ਨਹੀਂ ਪੈਦਾ ਕਰਨੀ ਚਾਹੀਦੀ ਹੈ। ਠੀਕ ਨਹੀਂ ਹੈਗਾ ਇੱਕ ਬੰਨੇ ਗੱਲਬਾਤ ਤੇ ਗੱਲ ਕੀਤੀ ਜਾਵੇ। ਸਾਨੂੰ ਕਹਿ ਰਹੇ ਨਾ ਸਾਡਾ ਅਣਖ ਦਾ ਸਵਾਲ ਹੈ ਅਸੀਂ ਦਿੱਲੀ ਜਾਣਾ, ਨਾ ਸਾਡਾ ਅਣਖ ਦਾ ਸਵਾਲ ਅਸੀਂ ਬੈਰੀਕੇਡ ਤੋੜਦੇ ਹਾਂ। ਅਸੀਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਕਹਿ ਰਹੇ ਹਾਂ, ਸਾਡੇ ਨਾਲ ਬਹਿ ਕੇ ਗੱਲਬਾਤ ਨਿਬੇੜ ਲਿਓ, ਸਾਡੀਆਂ ਮੰਗਾਂ ਮੰਨ ਲਓ, ਨਹੀਂ ਮੰਗਾਂ ਮੰਨਣੀਆਂ ਸਾਨੂੰ ਪੀਸਫੁਲੀ ਢੰਗ ਨਾਲ ਆਪਣਾ ਅੰਦੋਲਨ ਕਰਨ ਦਾ ਹੱਕ ਦਿਓ। ਦੇਸ਼ ਦਾ ਕਿਸਾਨ ਮਜ਼ਦੂਰ ਹੈ ਤੁਹਾਡੇ ਕੋਲ ਆਪਣੇ ਹੱਕ ਮੰਗਦਾ। ਧੰਨਵਾਦ।